ਟੁੱਟਣ ਨਹੀਂ ਦੇਣਾ। ਬਹੁਤ ਸਾਰੇ ਲੋਕਾਂ ਨੇ ਆਪਣੇ ਬੱਚਿਆਂ ਦੇ ਰੂਟੀਨ ਨੂੰ ਖਰਾਬ ਕੀਤਾ ਕਿ ਚਲੋ ਜੀ, ਇਹਨਾਂ ਨੇ ਕਿਹੜਾ ਸਕੂਲ ਜਾਣਾ, ਤੇ ਬੱਚੇ ਅੱਠ ਅੱਠ ਨੌ ਨੌ ਵਜੇ ਉੱਠ ਰਹੇ ਆ। ਇਹ ਬਹੁਤ ਹੀ ਗਲਤ ਗੱਲ ਆ। ਆਪਣੇ ਬੱਚਿਆਂ ਦੀ ਰੂਟੀਨ ਬਿਲਕੁਲ ਵੀ ਖਰਾਬ ਨਾ ਕਰੋ। ਬੱਚਿਆਂ ਨੂੰ ਪ੍ਰੋਪਰ ਟਾਈਮ ਦੇ ਨਾਲ ਛੇ ਵਜੇ ਤਾਂ ਹਰ ਹਾਲ ਦੇ ਵਿੱਚ ਉਹਨਾਂ ਨੂੰ ਉਠਾਓ ਕਿ ਜਦ ਤੱਕ ਅਸੀਂ ਇੰਟਰੋਡਕਸ਼ਨ ਕਰਦੇ ਹੁੰਦੇ ਆ, ਜਦ ਤੱਕ ਅਸੀਂ ਇਹ ਗੱਲਾਂ ਬਾਤਾਂ ਕਰਦੇ, ਜਦ ਤੱਕ ਬੱਚੇ ਜਿਹੜੇ ਆ ਉਹ ਫਰੈਸ਼ ਹੋ ਕੇ ਲੱਸੀ ਦਾ ਗਲਾਸ ਪੀ ਕੇ ਜਾਂ ਦੁੱਧ ਚਾਹ ਦਾ ਗਲਾਸ ਪੀ ਕੇ ਜਿਹੜਾ ਆ ਉਹ ਪ੍ਰੇਅਰ ਦੇ ਟਾਈਮ ਤੱਕ ਪਹੁੰਚ ਜਾਣ। ਸੋ ਪੰਦਰਾਂ ਮਿੰਟਸ ਉਹਨਾਂ ਨੂੰ ਇਨਫ ਆ ਫਰੈਸ਼ ਹੋਣ ਦੇ ਲਈ। ਆਓ ਅਸੀਂ ਦੇਖਾਂਗੇ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਕਿਸੇ ਸਮੱਸਿਆ ਵਿੱਚ ਆ ਔਰ ਕੋਈ ਵੈਰੀ ਦੀ ਸ਼ਕਤੀ ਜਿਹੜੀ ਆ ਉਹ ਤੁਹਾਡਾ ਪਿੱਛਾ ਕਰ ਰਹੀ ਆ, ਕੋਈ ਦੁਸ਼ਮਣ ਤੁਹਾਡੇ ਪਿੱਛੇ ਪਏ ਹੋਏ ਆ, ਚਾਹੇ ਉਹ ਆਤਮਿਕ ਆ ਚਾਹੇ ਉਹ ਜਿਸਮਾਨੀ ਆ, ਤਾਂ ਤੁਸੀਂ ਜਿਹੜਾ ਆ ਇਹ ਚਾਲੀ ਡੇਜ਼ ਦੇ ਲਈ ਤੁਸੀਂ ਕਰਨਾ ਹੀ ਕਰਨਾ ਆ। ਚਾਲੀ ਡੇਜ਼ ਦੇ ਲਈ ਉਹ ਜ਼ਬੂਰ ਤੁਸੀਂ ਪੜ੍ਹਨੇ ਹੀ ਪੜ੍ਹਨੇ ਆ। ਸੋ ਇਸ ਚੀਜ਼ ਨੂੰ ਤੁਸੀਂ, ਅਗਰ ਤੁਹਾਡੇ ਕੋਲੇ ਕਾਪੀ ਪੈਨ ਆ ਤਾਂ ਪਲੀਜ਼ ਤੁਸੀਂ ਨੋਟ ਕਰ ਲਓ। ਅਗਰ ਤੁਹਾਡੇ ਕੋਲੇ ਕਾਪੀ ਪੈਨ ਨਹੀਂ ਆ ਤਾਂ ਤੁਸੀਂ ਇਹਨੂੰ ਰਿਪੀਟ ਦੇਖਣਾ ਆ ਤਾਂ ਜੋ ਤੁਹਾਨੂੰ ਯਾਦ ਰਹਿ ਸਕੇ ਕਿ ਕਿਹੜੇ ਕਿਹੜੇ ਜ਼ਬੂਰ ਜਿਹੜੇ ਆ ਕਿਸ ਕਿਸ ਕੰਮ ਦੇ ਲਈ ਜਿਹੜੇ ਆ ਉਹ ਦਿੱਤੇ ਗਏ ਆ। ਸੋ ਅਗਰ ਤੁਹਾਨੂੰ ਇਸ ਤਰੀਕੇ ਦੇ ਨਾਲ ਲੱਗਦਾ ਆ ਕਿ ਕੋਈ ਤੁਹਾਡੇ ਪਿੱਛੇ ਪਿਆ ਹੋਇਆ ਆ, ਤੁਹਾਡੇ ਉੱਤੇ ਕੁਛ ਕਰ ਰਿਹਾ ਆ, ਤੁਹਾਡੀ ਜਾਨ ਲੈਣ ਨੂੰ ਫਿਰਦਾ ਆ, ਤੁਹਾਡੇ ਲਈ ਗਲਤ ਪਲੈਨਿੰਗਸ ਜਿਹੜੀਆਂ ਆ ਉਹ ਕਰ ਰਿਹਾ ਆ, ਤਾਂ ਤੁਸੀਂ ਜਿਹੜਾ ਜ਼ਬੂਰ ਆ ਉਹ ਇੱਕ ਤਾਂ ਹੈਗਾ ਪੈਂਤੀ ਜ਼ਬੂਰ ਜਿਹੜਾ ਆ, ਪੈਂਤੀ ਸਾਮ ਜ਼ਬੂਰ ਪੈਂਤੀ ਜਿਹੜਾ ਆ ਉਹ ਤੁਸੀਂ ਪੜ੍ਹ ਸਕਦੇ ਆ ਜ਼ਰੂਰ। ਜ਼ਬੂਰ ਪੈਂਤੀ ਜਿਹੜਾ ਆ ਤੁਸੀਂ ਉਹ ਪੜ੍ਹਨਾ ਆ ਚਾਲੀ ਡੇਜ਼ ਦੇ ਲਈ, ਠੀਕ ਹੈ। ਇਹ ਆ ਬਚਾਅ ਵਾਸਤੇ ਪ੍ਰਾਰਥਨਾ। ਕਈ ਵਾਰੀ ਨਾ ਮੈਂ ਐਕਚੁਅਲੀ ਕਿਉਂ ਦੱਸ ਰਹੀ, ਦੇਖੋ ਇਹ ਕੋਈ ਮੰਤਰ ਜਾਂ ਟੋਟਕੇ ਨਹੀਂ ਹੈਗੇ। ਐਕਚੁਅਲੀ ਮੈਂ ਇਸ ਲਈ ਦੱਸ ਰਹੀ ਹਾਂ ਕਿਉਂਕਿ ਬਹੁਤ ਸਾਰੇ ਲੋਕੀ ਆ ਉਹ ਕਹਿੰਦੇ ਕਿ ਸਾਨੂੰ ਸਮਝ ਨਹੀਂ ਆਉਂਦੀ ਕਿ ਕਿਸ ਵੇਲੇ ਕਿਹੜੀ ਪ੍ਰਾਰਥਨਾ ਕਰਨੀ ਆ। ਤਾਂ ਜਦੋਂ ਤੁਸੀਂ ਇਹਨਾਂ ਨੂੰ ਪੜ੍ਹੋਗੇ ਤਦ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਉਹ ਵਚਨ ਤੁਹਾਡੇ ਅੰਦਰ ਨਾ ਵਸਾ ਦੇਗਾ। ਹੁਣ ਤੁਸੀਂ ਪੈਂਤੀ ਨੰਬਰ ਜ਼ਬੂਰ ਜਾਂ ਹੋਰ ਸਿਚੁਏਸ਼ਨ ਦੇ ਅਕੋਰਡਿੰਗਲੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਦੋਂ ਤੁਸੀਂ ਉਹਨਾਂ ਜ਼ਬੂਰਾਂ ਨੂੰ ਪੜ੍ਹੋਗੇ ਤਾਂ ਇਹ ਤੁਹਾਨੂੰ ਨਾ ਮੂੰਹ ਜ਼ਬਾਨੀ ਯਾਦ ਹੋ ਜਾਣੇ ਆ। ਦਸਾਂ ਦਸ ਦਿਨ ਤੁਸੀਂ ਕਰ ਲਿਆ ਤੇ ਦਸਾਂ ਦਿਨਾਂ ਬਾਅਦ ਇਹ ਜ਼ਬੂਰ ਤੁਹਾਨੂੰ ਦੇਖ ਕੇ ਪੜ੍ਹਨਾ ਨਹੀਂ ਪੈਣਾ, ਇਹ ਤੁਹਾਨੂੰ ਮੂੰਹ ਜ਼ਬਾਨੀ ਯਾਦ ਹੋ ਜਾਏਗਾ। ਔਰ ਜਦੋਂ ਤੁਸੀਂ ਇਹਨੂੰ ਕਰਨ ਲੱਗ ਗਏ, ਜਦੋਂ ਕਦੀ ਵੀ ਲੋੜ ਪਈ ਆਫਟਰ ਫੋਰਟੀ ਡੇਜ਼ ਵੀ, ਜਦੋਂ ਕਦੀ ਵੀ ਲੋੜ ਪਈ, ਤੁਸੀਂ ਇਸ ਜ਼ਬੂਰ ਨੂੰ ਜਦੋਂ ਪੜ੍ਹੋਗੇ, ਮਨ ਤੋਂ ਪੜ੍ਹੋਗੇ, ਸਮਝ ਨਾਲ ਪੜ੍ਹੋਗੇ। ਪਹਿਲੇ ਵੀ ਤੁਹਾਨੂੰ ਇਹ ਗੱਲ ਦੱਸੀ ਸੀ ਕਿ ਤੋਤੇ ਤਾਂ ਕਿਸੇ ਨੇ ਬਣਨਾ ਨਹੀਂ। ਇਹ ਨਹੀਂ ਹੈਗਾ ਕਿ ਤੁਸੀਂ ਜੀ ਖੋਲ੍ਹਿਆ ਤੇ ਤੁਸੀਂ ਯਾ ਰੱਬ ਤੂੰ ਮੇਰੀ ਪਨਾਹ ਆ, ਤੂੰ ਮੇਰੀ ਥਾਂ ਆ, ਲੁਕਣੇ ਦਾ ਸਥਾਨ ਆ, ਤਾਂ ਮਤਲਬ ਤੁਸੀਂ ਪਟਰ ਪਟਰ ਕਰਕੇ ਪੜ੍ਹ ਰਹੇ ਹੋ, ਇਸ ਤਰੀਕੇ ਨਾਲ ਨਹੀਂ।
ਤੁਹਾਨੂੰ ਉਹ ਪੜ੍ਹਨ ਦਾ ਆਨੰਦ ਆਉਣਾ ਚਾਹੀਦਾ, ਤੁਹਾਨੂੰ ਫੀਲ ਹੋਣਾ ਚਾਹੀਦਾ ਕਿ ਤੁਸੀਂ ਉਸ ਜ਼ਬੂਰ ਦੇ ਵਿੱਚ ਐਂਟਰ ਕਰ ਗਏ ਹੋ ਔਰ ਤੁਸੀਂ ਉਹ ਮਨੁੱਖ ਹੋ ਜਿਹੜਾ ਉਹ ਗੱਲਾਂ ਕਰ ਰਿਹਾ ਆ ਔਰ ਤੁਹਾਡੇ ਸਾਹਮਣੇ ਪਰਮੇਸ਼ਵਰ ਆ ਜਿਹਦੇ ਨਾਲ ਤੁਸੀਂ ਗੱਲਾਂ ਕਰ ਰਹੇ ਹੋ। ਤੁਹਾਨੂੰ ਇਹ ਫੀਲ ਆਉਣਾ ਬਹੁਤ ਜ਼ਰੂਰੀ ਆ। ਅਗਰ ਤੁਹਾਨੂੰ ਇਹ ਫੀਲ ਨਹੀਂ ਆ ਰਿਹਾ ਤਾਂ ਸਮਝ ਲਓ ਕਿ ਉਹ ਪ੍ਰਾਰਥਨਾ ਸੁਣੀ ਨਹੀਂ ਜਾ ਰਹੀ। ਇਸ ਗੱਲ ਨੂੰ ਤੇ ਨਾ ਪੱਲੇ ਬੰਨ੍ਹ ਲਓ, ਜਦ ਤੱਕ ਤੁਹਾਨੂੰ ਹੀ ਫੀਲ ਨਹੀਂ ਆਏਗਾ ਨਾ, ਓਨੀ ਦੇਰ ਤੱਕ ਤੁਹਾਡੀ ਪ੍ਰਾਰਥਨਾ ਜਿਹੜੀ ਆ ਉਹ ਪਰਮੇਸ਼ਰ ਦੀ ਹਜ਼ੂਰੀ ਤੱਕ ਨਹੀਂ ਪਹੁੰਚੇਗੀ। ਤਾਂ ਫੀਲ ਆਉਣਾ, ਤੁਹਾਨੂੰ ਅਹਿਸਾਸ ਹੋਣਾ, ਤੁਹਾਨੂੰ ਉਹਦਾ ਜਿਹੜਾ ਮਹਿਸੂਸ ਹੋਣਾ ਚਾਹੀਦਾ ਹੈ ਕਿ ਮੈਂ ਉਸ ਸਿਚੁਏਸ਼ਨ ਦੇ ਵਿੱਚ ਇਹ ਵਚਨ ਜਿਹੜੇ ਆ, ਇਹ ਦਾਊਦ ਨਹੀਂ ਪਰ ਮੈਂ ਬੋਲ ਰਿਹਾ ਹਾਂ ਪਰਮੇਸ਼ਵਰ ਦੇ ਅੱਗੇ। ਈਵਨ then ਤੁਸੀਂ ਆਪਣੇ ਨੇਮ ਨੂੰ ਉੱਥੇ ਜਿਹੜਾ ਆ ਪਰਸਨਲੀ ਐਡ ਵੀ ਕਰ ਸਕਦੇ ਆ। ਕਈ ਜਗ੍ਹਾ ਦੇ ਉੱਤੇ ਤੁਸੀਂ ਆਪਣਾ ਨਾਮ ਵੀ ਪਾ ਸਕਦੇ ਹੁੰਦੇ ਆ, ਤੁਸੀਂ ਉੱਥੇ ਪਾ ਸਕਦੇ ਆ। ਸੋ ਦੇਖੋ, ਇਹ ਬਹੁਤ ਹੀ ਸੋਹਣਾ ਜ਼ਬੂਰ ਆ। ਵੈਸੇ ਤਾਂ ਸਾਰੇ ਹੀ ਜ਼ਬੂਰ ਸੋਹਣੇ ਆ, ਪਰ ਮੈਂ ਇਹਦੀਆਂ ਇੱਕ ਦੋ ਲਾਈਨਾਂ ਜਿਹੜੀਆਂ ਪੜ੍ਹਾਂਗੇ। ਇਹਦੇ ਇਹਦੇ ਵਿੱਚ ਲਿਖਿਆ, ਹੇ ਯਹੋਵਾ, ਜਿਹੜੇ ਮੇਰੇ ਨਾਲ ਮੁਦੱਪਾ ਕਰਦੇ ਹਨ ਉਹਨਾਂ ਨਾਲ ਮੁਦੱਪਾ ਕਰ, ਜਿਹੜੇ ਮੇਰੇ ਨਾਲ ਲੜਦੇ ਹਨ ਉਹਨਾਂ ਨਾਲ ਲੜ। ਢਾਲ ਤੇ ਫਰੀ ਨੂੰ ਸਾਂਭ ਅਤੇ ਮੇਰੀ ਸਹਾਇਤਾ ਲਈ ਉੱਠ। ਸੋ ਜਦੋਂ ਤੁਸੀਂ ਇਸ ਜ਼ਬੂਰ ਨੂੰ ਪੜ੍ਹੋਗੇ, ਤੁਸੀਂ ਪਰਮੇਸ਼ਵਰ ਦੇ ਅੱਗੇ ਕਿੰਨੇ ਸੋਹਣੇ ਅੱਖਰਾਂ ਦੇ ਨਾਲ ਪ੍ਰਾਰਥਨਾ ਕਰ ਰਹੇ ਆ ਕਿ ਮੇਰੀਆਂ ਲੜਾਈਆਂ ਪਰਮੇਸ਼ਵਰ ਜੀ ਤੁਸੀਂ ਲੜੋ, ਤੁਸੀਂ ਜਿਹੜਾ ਆ ਮੇਰੇ ਵੈਰੀ ਜੋ ਮੇਰੇ ਲਈ ਜੁਗਤਾਂ ਬਣਾ ਰਹੇ ਹੋ, ਜੁਗਤਾਂ ਉਹਨਾਂ ਦੇ ਉੱਤੇ ਪੈ ਜਾਣ। ਔਰ ਖੁਦਾ ਜੀ ਤੁਸੀਂ, ਮੈਂ ਨਹੀਂ ਲੜਨਾ ਪਰ ਤੁਸੀਂ ਉਹਨਾਂ ਦੇ ਨਾਲ ਲੜੋ ਜਿਹੜੇ ਵੀ ਮੇਰੇ ਨਾਲ ਲੜਦੇ ਆ, ਫਿਰ ਉਹ ਚਾਹੇ ਦੁਸ਼ਟ ਆਤਮੇ ਹੋਣ, ਚਾਹੇ ਉਹ ਦੁਸ਼ਟ ਮਨੁੱਖ ਹੋਣ। ਸੋ ਖੁਦਾ ਲੜੇ ਉਹਨਾਂ ਦੇ ਨਾਲ। ਔਰ ਖੁਦਾ ਨੇ ਕਿੱਦਾਂ ਲੜਨਾ ਆ ਇਹ ਖੁਦਾ ਦੀ ਮਰਜ਼ੀ ਆ, ਪਰ ਤੁਸੀਂ ਫੋਰਟੀ ਡੇਜ਼ ਇਹ ਪ੍ਰੇਅਰ ਕਰਨੀ ਆ। ਚਾਹੇ ਤੁਹਾਨੂੰ ਲੱਗਦਾ ਕਿ ਕਿਸੇ ਦਾ ਜਾਦੂ ਟੋਣਾ ਤੁਹਾਡੇ ਉੱਤੇ ਚੱਲ ਰਿਹਾ ਆ, ਕੋਈ ਕੋਈ ਜਿਹੜਾ ਆ ਕੋਈ ਮਨੁੱਖ ਤੁਹਾਡੇ ਲਈ ਪਲੈਨਿੰਗਸ, ਬੈਡ ਪਲੈਨਿੰਗ ਜਿਹੜੀ ਆ ਉਹ ਕਰ ਰਿਹਾ ਆ, ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਖਤਰੇ 'ਚ ਮਹਿਸੂਸ ਕਰਦੇ ਆ, ਤਾਂ ਤੁਸੀਂ ਇਹ ਵਾਲੇ ਜ਼ਬੂਰ ਨੂੰ ਜਿਹੜਾ ਪੜ੍ਹਨਾ ਆ। ਓਕੇ, ਪੈਂਤੀ ਦੇ ਨਾਲ ਨਾਲ ਹੀ ਜਿਹੜਾ ਹੈ ਨਾ ਸੇਮ ਹੀ ਕੰਮ ਕਰਦਾ ਸੱਤਰ ਨੰਬਰ ਜ਼ਬੂਰ। ਤੇ ਬਹੁਤ ਸਾਰੇ ਜਿਹੜੇ ਆ ਰੂਟੀਨ ਬਣਾਉਣਗੇ ਸੱਤਰ ਨੰਬਰ ਜ਼ਬੂਰ ਦਾ, but I want to tell you ਕਿ ਸੱਤਰ ਨੰਬਰ ਜ਼ਬੂਰ ਜਿਹੜਾ ਹੈ ਉਹ ਤੁਰਤ ਫੁਰਤ ਦੀ ਪ੍ਰਾਰਥਨਾ ਹੈ, ਤੁਹਾਨੂੰ ਫੋਰਟੀ ਡੇਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਜਿਹੜਾ ਜ਼ਬੂਰ ਆ ਨਾ, ਇਹ ਇਸ ਲਈ ਮੂੰਹ ਜ਼ਬਾਨੀ ਯਾਦ ਕਰੋ ਕਿ ਜਦ ਕਦੇ ਵੀ ਤੁਹਾਨੂੰ ਫੀਲ ਹੋਏ ਤਾਂ ਪੈਂਤੀ ਨੰਬਰ ਜ਼ਬੂਰ ਥੋੜ੍ਹਾ ਲੰਬਾ ਜ਼ਬੂਰ ਆ, ਪਰ ਜਦੋਂ ਤੁਸੀਂ ਸੱਤਰ ਨੰਬਰ ਜ਼ਬੂਰ ਨੂੰ ਦੇਖਦੇ ਆ, ਇਹਦੀਆਂ ਸਿਰਫ ਪੰਜ ਆਇਤਾਂ ਆ। ਤਾਂ ਕੁਇੱਕ ਪ੍ਰੇਅਰ ਦੇ ਲਈ ਕੁਇਕਲੀ ਤੁਹਾਨੂੰ, ਮਤਲਬ ਕਈ ਵਾਰੀ ਹੁੰਦਾ ਕਿ ਤੁਸੀਂ ਖੜ੍ਹੇ ਆ, ਤੁਹਾਨੂੰ ਉੱਥੇ ਨਾ ਇੱਕ ਬੈਡ ਫੀਲ ਆਉਂਦਾ, ਤੁਹਾਨੂੰ ਬੈਡ ਸਮੈਲ ਆਉਣ ਲੱਗ ਗਈ ਉਸ ਜਗ੍ਹਾ ਤੋਂ। ਬਹੁਤ ਸਾਰੇ ਲੋਕਾਂ ਦੇ ਨਾਲ ਇੱਦਾਂ ਹੁੰਦਾ ਕਿ ਉਹ ਕਿਸੇ ਜਗ੍ਹਾ 'ਤੇ ਖੜ੍ਹੇ ਆ ਅਤੇ ਉਹਨਾਂ ਨੂੰ ਉਸ ਜਗ੍ਹਾ ਤੋਂ ਨਾ ਬੈਡ ਸਮੈਲ ਆਉਣ ਲੱਗ ਜਾਂਦੀ ਆ, ਪਰ ਉੱਥੇ ਕੁਛ ਵੀ ਜਿਹੜਾ ਕੂੜਾ ਘੱਟਾ ਨਹੀਂ ਪਿਆ ਹੁੰਦਾ, ਪਹਿਲੇ ਬਿਲਕੁਲ ਸਹੀ ਸੀ, ਇੱਕਦਮ ਬੈਡ ਸਮੈਲ ਆਈ। ਉਹਦਾ ਮਤਲਬ ਇਹ ਹੈ ਕਿ ਕੋਈ ਦੁਸ਼ਟ ਆਤਮਾ ਉਸ ਜਗ੍ਹਾ 'ਤੇ ਹੈਗਾ ਆ। ਔਰ ਤੁਸੀਂ ਸਪਿਰਿਟ ਦੇ ਵਿੱਚ ਸੈਂਸ ਕਰਨ ਦੀ ਪ੍ਰਭੂ ਨੇ ਤੁਹਾਨੂੰ ਪਾਵਰ ਦਿੱਤੀ ਆ। ਅਗਰ ਤੁਹਾਨੂੰ ਇਹ ਚੀਜ਼ ਹੋਏ ਕਿ ਕੋਈ ਜਗ੍ਹਾ ਯਾਰ ਉੱਥੇ ਕੁਝ ਵੀ ਸੁਗੰਧ ਵਾਲੀ ਚੀਜ਼ ਨਹੀਂ ਆ, ਕੋਈ ਨੇੜੇ ਮਸਜਿਦ, ਮੰਦਰ, ਚਰਚ ਨਹੀਂ ਹੈਗਾ, ਪਰ ਤੁਹਾਨੂੰ ਇੱਕਦਮ ਉੱਥੋਂ ਕਲੀਆਂ ਦੀ ਫਰੈਗਰੈਂਸ ਆਉਣ ਲੱਗ ਗਈ, ਤੁਹਾਨੂੰ ਰੋਜ਼ਿਸ ਦੀ ਫਰੈਗਰੈਂਸ ਆਉਣ ਲੱਗ ਗਈ, ਮਤਲਬ ਇੱਕ ਸੁਪਰਨੈਚੁਰਲ ਤਰੀਕੇ ਦੇ ਨਾਲ ਇੱਕ ਬਹੁਤ ਹੀ ਖੂਬਸੂਰਤ ਜਿਹਾ ਉਸ ਜਗ੍ਹਾ ਦਾ ਮਾਹੌਲ ਬਣ ਗਿਆ।
ਤੁਹਾਨੂੰ ਉਹ ਸਮੈਲ ਆ ਰਹੀ, ਅੱਛੀ ਵਾਲੀ ਸਮੈਲ ਆ ਰਹੀ ਆ, ਤਾਂ ਇਟ ਮੀਨ ਕਿ ਉੱਥੇ ਜਿਹੜੀ ਆ ਪਰਮੇਸ਼ਵਰ ਦੀ ਪ੍ਰੈਜ਼ੈਂਸ ਐਂਡ ਸਵਰਗਦੂਤਾਂ ਜਿਹੜੇ ਆ, ਸਵਰਗਦੂਤ ਤੁਹਾਡੇ ਨਾਲ ਔਰ ਹੈਵਨ ਓਪਨ ਆ ਉਸ ਜਗ੍ਹਾ ਤੇ। ਔਰ ਜਦ ਕਦੇ ਇਦਾਂ ਹੋਏ ਤੇ ਮੈਂ ਕਹਿੰਦੀ ਉਸੇ ਵੇਲੇ ਗੋਡੇ ਟੇਕੋ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਉਸ ਵੇਲੇ ਕੀਤੀ ਹੋਈ ਪ੍ਰਾਰਥਨਾ ਹਰ ਹਾਲ ਦੇ ਵਿੱਚ ਉੱਤਰ ਲੈ ਕੇ ਆਏਗੀ। ਇਹ ਮੇਰਾ ਪਰਸਨਲੀ ਤਜਰਬਾ ਆ, ਸੱਚਮੁੱਚ ਇਹ। ਅਰੇ ਬਹੁਤ ਸਾਰੇ ਲੋਕਾਂ ਦੇ ਨਾਲ ਹੁੰਦਾ। ਮੇਰੇ ਨਾਲ ਇੱਕ ਆਂਟੀ ਕਮਲੇਸ਼ ਹੁੰਦੇ ਸੀਗੇ, ਸੋ ਪ੍ਰਭੂ ਉਹਨਾਂ ਨੂੰ ਬਹੁਤ ਲੰਮਾ ਲੰਮੀ ਉਮਰ ਦੇਵੇ, ਪ੍ਰਭੂ ਬਹੁਤ ਬਲੈਸ ਕਰਨ। ਤਾਂ ਆਂਟੀ ਕਮਲੇਸ਼ ਵੀ ਇਸ ਚੀਜ਼ ਨੂੰ ਬਹੁਤ ਈਜ਼ੀਲੀ ਸੈਂਸ ਕਰਦੇ ਸੀਗੇ ਕਿ ਕਈ ਵਾਰੀ ਬੈਡ ਸਮੈਲ, ਉਹਨਾਂ ਨੇ ਦੱਸਣਾ ਕਿ ਫਲਾਣੇ ਥਾਂ ਤੇ ਮੈਨੂੰ ਬੈਡ ਸਮੈਲ ਆਉਣ ਲੱਗ ਗਈ, ਫਲਾਣੇ ਬੰਦੇ ਦੇ ਕੋਲੋਂ ਮੈਨੂੰ ਬੈਡ ਸਮੈਲ ਆਉਣ ਲੱਗ ਗਈ। ਪਾਸਟਰ ਦਿਓਲ ਜੀ ਇਸ ਚੀਜ਼ ਨੂੰ ਬਹੁਤ ਹੀ, ਉਹਨਾਂ ਦਾ ਬਹੁਤ ਜ਼ਬਰਦਸਤ ਤਜਰਬਾ ਇਸ ਚੀਜ਼ ਦੇ ਨਾਲ ਕਿ ਉਹ ਸਮੈਲ ਦੇ ਵਿੱਚੋਂ ਪਹਿਚਾਨ ਲੈਂਦੇ ਕਿ ਇੱਥੇ ਕਿਹੜੀ ਚੀਜ਼ ਜਿਹੜੀ ਆ ਉਹ ਵਰਕ ਕਰ ਰਹੀ, ਇੱਥੇ ਹੋਲੀ ਸਪਿਰਿਟ ਕੰਮ ਕਰ ਰਿਹਾ ਆ ਜਾਂ ਇੱਥੇ ਈਵਲ ਸਪਿਰਿਟ ਦਾ ਕੰਮ ਹੋ ਰਿਹਾ ਹੈ। ਤਾਂ ਉਹ ਜਿੱਦਾਂ ਹੀ ਕਿਸੇ ਜਗ੍ਹਾ ਤੇ ਐਂਟਰ ਕਰਦੇ ਆ ਤਾਂ ਉੱਥੇ ਦੀ ਸਮੈਲ ਦੇ ਨਾਲ ਉਹਨਾਂ ਨੇ ਕਹਿਣਾ ਇੱਥੇ ਦੀ ਸਮੈਲ ਚੇਂਜਡ ਆ, ਸਾਡੇ ਘਰ ਦੀ ਸਮੈਲ ਹੋਰ ਆ। ਅਗਰ ਥੋੜ੍ਹੀ ਵੀ ਬਦਲਣ ਲੱਗੇ ਤਾਂ ਸਾਡੀ ਸਾਰੀ ਫੈਮਿਲੀ ਜਿਹੜੀ ਆ ਉਸ ਚੀਜ਼ ਲਈ ਪ੍ਰੇਅਰ ਕਰਦੀ ਆ। ਤਾਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਬੈਡ ਸਮੈਲ ਆਉਣੀ ਸ਼ੁਰੂ ਹੋ ਗਈ, ਇਟ ਮੀਨ ਕਿ ਉਸ ਜਗ੍ਹਾ ਤੇ ਈਵਲ ਸਪਿਰਿਟ ਜਿਹੜੀ ਆ ਉਹ ਕੁਝ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਤਦ ਤੁਸੀਂ ਉਸੇ ਵੇਲੇ ਇਹ ਵਾਲਾ ਇਹ ਵਾਲੀ ਜਿਹੜੀ ਤੁਰਤ ਫੁਰਤ ਦੀ ਸਹਾਇਤਾ ਲਈ ਬੇਨਤੀ ਆ ਨਾ, ਤੁਸੀਂ ਇਹ ਵਾਲੀ ਜਿਹੜੀ ਪ੍ਰਾਰਥਨਾ ਆ ਇਹ ਕਰਨੀ ਆ। ਜ਼ਬੂਰ ਜਿਹੜਾ ਆ ਤੁਸੀਂ ਉਸ ਵੇਲੇ ਇਹ ਪੜ੍ਹਨਾ ਆ। ਓਕੇ ਜੀ, ਸੋ ਇਹ ਹੋ ਗਿਆ ਵੈਰੀ ਤੋਂ ਛੁਟਕਾਰੇ ਦੇ ਲਈ ਜਿਹੜੀ ਪ੍ਰੇਅਰ ਆ। ਇਹ ਇਹਦੇ ਵਾਸਤੇ ਤੁਸੀਂ ਪੈਂਤੀ ਨੰਬਰ ਜ਼ਬੂਰ ਔਰ ਜਿਹੜਾ ਆ ਸੱਤਰ ਨੰਬਰ ਜ਼ਬੂਰ ਜਿਹੜਾ ਉਹ ਕਰਨਾ ਹੈ। ਸੇਮ ਤਰੀਕੇ ਨਾਲ ਤੁਸੀਂ ਬਹੁਤ ਸਾਰੇ ਲੋਕ ਜਾਣਦੇ ਹੀ ਆ ਇਸ ਚੀਜ਼ ਨੂੰ ਕਿ ਅਗਰ ਤੁਹਾਨੂੰ ਡਰ ਲੱਗਦਾ ਆ ਜਾਂ ਹੋਰ ਚੀਜ਼ਾਂ ਹੁੰਦੀਆਂ ਆ ਤਾਂ ਤੁਸੀਂ ਇਕਾਨਵੇਂ ਨੰਬਰ ਜ਼ਬੂਰ ਜਿਹੜਾ ਹੈ ਉਹ ਪੜ੍ਹਨਾ ਆ। ਪਰ ਇਕਾਨਵੇਂ ਨੰਬਰ ਜ਼ਬੂਰ ਪੜ੍ਹਨਾ ਕਿੱਦਾਂ ਆ, ਉਹ ਮੈਂ ਇੱਕ ਦਿਨ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਔਰ ਅੱਜ ਵੀ ਮੈਂ ਤੁਹਾਨੂੰ ਉਹ ਚੀਜ਼ ਦੱਸ ਦਿੱਤੀ ਕਿ ਚਾਹੇ ਜ਼ਬੂਰ ਇਕਾਨਵੇਂ ਹੋਏ, ਚਾਹੇ ਜ਼ਬੂਰ ਪੈਂਤੀ ਆ ਜਾਂ ਸੱਤਰ ਆ, ਤੁਸੀਂ ਜਦੋਂ ਵੀ ਜ਼ਬੂਰ ਪੜ੍ਹਨਾ ਆ ਤੁਸੀਂ ਹਾਜ਼ਰ ਨਾਜ਼ਰ ਹੋਣੇ ਚਾਹੀਦੇ ਆ। ਤੁਸੀਂ ਇਹ ਤੇ ਮਿੱਥ ਕੇ ਨਾ ਪੜ੍ਹੋ ਕਿ ਤੁਸੀਂ ਇਹਨੂੰ ਜੀ ਸੱਤ ਵਾਰੀ ਪੜ੍ਹਨਾ, ਦਸ ਵਾਰੀ ਪੜ੍ਹਨਾ ਜਾਂ ਇੱਕ ਸੌ ਅੱਠ ਵਾਰੀ ਪੜ੍ਹਨਾ। ਇਹ ਚੀਜ਼ ਤਾਂ ਹੀ ਮਿਥੋ ਅਗਰ ਤੁਸੀਂ ਜਿੰਨੀ ਵਾਰੀ ਪੜ੍ਹਨਾ ਉਨੀ ਵਾਰੀ ਹਾਜ਼ਰ ਹੋ ਸਕਦੇ ਆ। ਅਗਰ ਤੁਸੀਂ ਉਨੀ ਵਾਰੀ ਹਾਜ਼ਰ ਨਹੀਂ ਹੋ ਸਕਦੇ ਤਾਂ ਤੁਹਾਨੂੰ ਚਾਹੀਦਾ ਆ ਕਿ ਜਿੰਨਾ ਚਿਰ ਤੁਸੀਂ ਹਾਜ਼ਰ ਹੋ ਸਕਦੇ ਉਨਾ ਚਿਰ ਉਹਨੂੰ ਪੜ੍ਹੋ। ਮਤਲਬ ਕਿ ਆਪਣੇ ਦਿਮਾਗ ਨੂੰ ਉੱਥੇ ਹਾਜ਼ਰ ਰੱਖਣਾ। ਇਹ ਨਹੀਂ ਕਿ ਮਨ ਜਿਹੜਾ ਹੈ ਉਹ ਰਸੋਈ ਦੇ ਵਿੱਚ ਤੜਕੇ ਲਾਉਣ ਡਿਆ ਹੋਵੇ ਤੇ ਤੁਸੀਂ ਮੂੰਹ ਜਿਹੜਾ ਆ ਉਹ ਜ਼ਬੂਰ ਪੜ੍ਹਨ ਡਿਆ ਹੋਵੇ। ਬਿਲਕੁਲ ਵੀ ਨਹੀਂ। ਤੁਹਾਡਾ ਮਨ ਵੀ ਜ਼ਬੂਰ ਪੜ੍ਹੇ ਤੇ ਤੁਹਾਡਾ ਮੂੰਹ ਵੀ ਜ਼ਬੂਰ ਪੜ੍ਹੇ। ਮਤਲਬ ਕਿ ਪ੍ਰਾਰਥਨਾ ਤੁਹਾਡਾ ਮਨ ਵੀ ਕਰੇ ਤਾਂ ਮੂੰਹ ਵੀ ਤੁਹਾਡਾ ਜਿਹੜਾ ਆ ਉਹ ਪ੍ਰਾਰਥਨਾ ਕਰ ਰਿਹਾ ਹੋਵੇ। ਇਸ ਤਰੀਕੇ ਦੇ ਨਾਲ ਜਿਹੜੀ ਆ ਪ੍ਰਾਰਥਨਾ ਕਰਨੀ। ਤਾਂ ਇਕਾਨਵੇਂ ਨੰਬਰ ਜ਼ਬੂਰ ਤਾਂ ਜਿਹੜਾ ਆ ਚਾਹੇ ਕੋਈ ਵੀ ਸਮੱਸਿਆ ਨਹੀਂ ਆ ਤਦ ਵੀ ਇਕਾਨਵੇਂ ਨੰਬਰ ਜ਼ਬੂਰ ਜਿਹੜਾ ਆ ਉਹ ਜ਼ਰੂਰ ਪ੍ਰਾਰਥਨਾ ਕਰਨੀ ਚਾਹੀਦੀ ਆ। ਉਹਦਾ ਰੀਜ਼ਨ ਇਹ ਆ ਕਿ ਉਹਦੇ ਵਿੱਚ ਨਾ ਜਿੱਦਾਂ ਕਹਿ ਲਓ ਮਲਟੀ ਮਲਟੀਪਲ ਪ੍ਰੋਟੈਕਸ਼ਨ ਦਾ ਪੈਕੇਜ ਆ ਉਹ, ਕਿ ਤੁਹਾਨੂੰ ਵੈਦਰ ਦੀ ਕੋਈ ਪ੍ਰੋਬਲਮ ਆ, ਕੋਈ ਆਉਣ ਵਾਲੇ ਸਮੇਂ ਦੀ ਤਬਾਹੀ ਆ, ਪਰਮੇਸ਼ਰ ਉਹਦੇ ਤੋਂ ਤੁਹਾਨੂੰ ਪ੍ਰੋਟੈਕਟ ਕਰਦੇ ਆ, ਕਿਉਂਕਿ ਵਰਡ ਦੇ ਵਿੱਚ ਪਾਵਰ ਆ ਔਰ ਵਰਡ is God, ਹਨਾ? ਸ਼ਬਦ ਦੇ ਵਿੱਚ ਹੀ ਸਾਮਰਥ ਹੈ ਔਰ ਸ਼ਬਦ ਹੀ ਪਰਮੇਸ਼ਵਰ ਹੈ। ਤੇ ਜਦੋਂ ਤੁਸੀਂ ਸੁਰੱਖਿਆ ਦੇ ਸ਼ਬਦ ਬੋਲੋਗੇ ਕਿ ਖੁਦਾ ਮੈਂ ਤੁਹਾਡੀ ਪਨਾਹ ਦੇ ਵਿੱਚ ਆਇਆ, ਤਦ ਹੀ ਤੁਸੀਂ ਜਾਓਗੇ ਉਹਦੀ ਪਨਾਹ ਦੇ ਵਿੱਚ। ਤਾਂ ਜਦੋਂ ਤੁਸੀਂ ਉਹਦੀ ਪਨਾਹ ਦੇ ਵਿੱਚ ਜਾਂਦੇ, ਫਿਰ ਤੁਸੀਂ ਘੋਸ਼ਣਾ ਕਰਦੇ ਆ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਤੁਸ- ਤੁਹਾਡੀਆਂ ਜਿਹੜੀਆਂ ਉਹ ਘੋਸ਼ਣਾਵਾਂ ਹੀ ਆ। ਐਕਚੁਅਲ ਦੇ ਵਿੱਚ ਉਹ ਸਾਰਾ ਜ਼ਬੂਰ ਆਲਮੋਸਟ ਘੋਸ਼ਣਾ ਆ ਕਿ ਮੈਂ ਜਿਹੜਾ ਆ ਪਰਮੇਸ਼ਵਰ ਦੇ ਸਾਏ ਹੇਠ ਆ, ਮੈਂ ਉਹਦੇ ਖੰਭਾਂ ਹੇਠ ਆ, ਦਿਨ ਤੇ ਰਾਤ ਦੀਆਂ ਚੀਜ਼ਾਂ ਮੇਰਾ ਉਜਾੜ ਨਹੀਂ ਸਕਦੀਆਂ, ਕੋਈ ਵਬਾ ਬਿਮਾਰੀ ਮੇਰੇ ਨੇੜੇ, ਮੇਰੇ ਪਰਿਵਾਰ ਘਰ ਦੇ ਨੇੜੇ ਆ ਨਹੀਂ ਸਕਦੀ। ਮੈਂ ਸਿਰਫ ਨਜ਼ਰ ਹੀ ਕਰਦਾ ਆ ਤੇ ਮੈਂ ਜਿਹੜਾ ਆ ਦੁਸ਼ਟਾਂ ਦਾ ਬਦਲਾ ਵੇਖਦਾ, ਮਤਲਬ ਕਿ ਮੈਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਕਹਿਣ ਤੋਂ ਭਾਵ ਕਿ ਮੇਰਾ ਪਰਮੇਸ਼ਵਰ ਜਿਹੜਾ ਆ ਮੇਰੇ ਲੜਨ ਵਾਲਿਆਂ ਦੇ ਨਾਲ ਲੜਦਾ ਆ, ਜਿਹੜੇ ਮੇਰੇ ਨਾਲ ਲੜਦੇ ਉਹਨਾਂ ਨਾਲ ਲੜਦਾ ਆ। ਔਰ ਜੇ ਮੈਂ ਘਰੋਂ ਨਿਕਲਦਾ ਆ ਤਾਂ ਸਵਰਗਦੂਤ ਮੇਰੇ ਚਾਰ ਚੁਫੇਰੇ ਆ, ਔਰ ਮੈਂ ਪ੍ਰਾਰਥਨਾ ਕਰਦਾ ਤੇ ਖੁਦਾ ਉੱਤਰ ਦਿੰਦਾ ਹੈ। ਤੇ ਉਹ ਖੁਦਾ ਦੇ ਪ੍ਰੋਮਿਸਿਸ ਵੀ ਉਹਦੇ ਵਿੱਚ ਕਿ ਤੂੰ ਮੈਨੂੰ ਪੁਕਾਰੇਂਗਾ ਤੇ ਮੈਂ ਤੈਨੂੰ ਉੱਤਰ ਦਿਆਂਗਾ, ਹਨਾ? ਆਰਜ਼ਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ ਤੇ ਮੈਨੂੰ ਮੈਂ ਤੈਨੂੰ ਆਪਣੀ ਮੁਕਤੀ ਵਿਖਾਵਾਂਗਾ। ਸੋ ਇਸ ਤਰੀਕੇ ਦੇ ਨਾਲ ਉਹ ਪ੍ਰੋਪਰ ਇੱਥੋਂ ਤੱਕ ਜਾਂ ਬੂਹੇ ਖੋਲ ਕੇ ਦਿਮਾਗ ਦੇ, ਹਨਾ, ਇਸ ਤਰੀਕੇ ਨਾਲ ਤੁਸੀਂ ਜ਼ਬੂਰ ਪੜ੍ਹਨਾ ਆ। ਭੱਜਣ ਦੀ ਲੋੜ ਨਹੀਂ ਹੈ ਕਿ ਤੁਹਾਡੇ ਪਿੱਛੇ ਕੋਈ ਭੱਜਿਆ ਪਿਆ ਆ ਤੇ ਤੁਸੀਂ ਪੜ੍ਹ ਰਹੇ ਹੋ, ਜਿਵੇਂ ਸੱਤਰ ਨੰਬਰ ਜ਼ਬੂਰ, ਹੇ ਪਰਮੇਸ਼ਰ ਮੇਰੇ ਛੁਟਕਾਰੇ ਦੇ ਲਈ, ਹੇ ਯਹੋਵਾ ਮੇਰੀ ਸਹਾਇਤਾ ਦੇ ਲਈ ਛੇਤੀ ਕਰ, ਜਿਹੜੇ ਮੇਰੀ ਜਾਨ ਦੇ ਗਾਹਕ ਹਨ ਉਹ ਲੱਜਿਆਵਾਨ ਹੋਣ ਤੇ ਘਾਬਰ ਜਾਣ, ਜਿਹੜੇ ਮੇਰਾ ਬੁਰਾ ਚਾਹੁੰਦੇ ਹਨ ਉਹ ਪਛਾਂ ਹਟਾਏ ਜਾਣ ਤੇ ਸ਼ਰਮਿੰਦੇ ਹੋਣ। ਨੋ, ਇਹ ਸਹੀ ਤਰੀਕਾ ਨਹੀਂ ਆ। ਤੁਸੀਂ ਪਰਮੇਸ਼ਵਰ ਦੇ ਨਾਲ ਗੱਲ ਕਰ ਰਹੇ ਹੋ ਤੇ ਤੁਸੀਂ ਬੜੀ ਸਮਝ ਦੇ ਨਾਲ ਗੱਲ ਕਰਨੀ ਹੈ। ਇਹ ਵਚਨ ਜਦੋਂ ਤੁਸੀਂ ਪੜ੍ਹ ਰਹੇ ਹੋ ਤਾਂ ਪ੍ਰਭੂ ਤੁਹਾਡੇ ਨਾਲ ਗੱਲ ਕਰ ਰਹੇ ਆ, ਤਾਂ ਤੁਸੀਂ ਉਦੋਂ ਵੀ ਬੜੀ ਸਮਝ ਦੇ ਨਾਲ ਹੋਣਾ ਆ। ਤਾਂ ਤੁਸੀਂ ਹੇ ਪਰਮੇਸ਼ਵਰ ਮੇਰੇ ਛੁਟਕਾਰੇ ਦੇ ਲਈ, ਹੇ ਯਹੋਵਾ ਮੇਰੀ ਸਹਾਇਤਾ ਦੇ ਲਈ ਛੇਤੀ ਕਰ, ਜਿਹੜੇ ਮੇਰੀ ਜਾਨ ਦੇ ਗਾਹਕ ਹਨ ਉਹ ਲੱਜਿਆਵਾਨ ਹੋਣ। ਮਤਲਬ ਤੁਹਾਨੂੰ ਫੀਲ ਆਏ ਕਿ ਜਿਹੜੇ ਵੀ ਮੇਰੇ ਨਾਲ ਲੜਦੇ ਆ ਨਾ ਪ੍ਰਭੂ ਜੀ, ਉਹ ਸ਼ਰਮਿੰਦੇ ਹੋ ਜਾਣ। ਤੁਸੀਂ ਕਿੱਦਾਂ ਸ਼ਰਮਿੰਦੇ ਕਰਨਾ ਪ੍ਰਭੂ, ਉਹ ਤੁਸੀਂ ਜਾਣਦੇ ਆ। ਪ੍ਰਭੂ ਜੀ ਤੁਸੀਂ ਪਲੀਜ਼ ਮੇਰੀ ਮਦਦ ਜਲਦੀ ਕਰੋ, ਤੁਰਤ ਫੁਰਤ, ਕਿਉਂਕਿ ਕੁਇਕ ਤੁਸੀਂ ਤੁਹਾਨੂੰ ਕੁਇਕ ਚਾਹੀਦੀ ਆ ਹੈਲਪ। ਤਾਂ ਇਸ ਲਈ ਤੁਸੀਂ ਕੁਇਕ ਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਉੱਥੇ ਤਾਬੜ ਤੋੜ ਜਿਹੜਾ ਆ ਭੱਜਣਾ ਸ਼ੁਰੂ ਕਰ ਦਿਓ, ਤੇ ਤੁਸੀਂ ਉੱਥੇ ਵੀ ਬੜੇ ਠਹਿਰਾਵ ਦੇ ਨਾਲ ਜਿਹੜਾ ਹੈ ਨਾ ਪ੍ਰਾਰਥਨਾ ਕਰਨੀ ਆ, ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ। ਤੁਹਾਨੂੰ ਬਹੁਤ ਸਾਰੇ ਵਚਨ ਜਿਹੜੇ ਆ ਉਹ ਮੂੰਹ ਜ਼ਬਾਨੀ ਯਾਦ ਹੋਣੇ ਚਾਹੀਦੇ ਆ। ਅਗਰ ਤੁ ਤੁਹਾਨੂੰ ਸ਼ਿਫਾ ਦੇ ਲਈ ਪ੍ਰਾਰਥਨਾ ਕਰਨੀ ਆ ਤਾਂ ਤੁਹਾਨੂੰ ਮੂੰਹ ਜ਼ਬਾਨੀ ਸ਼ਿਫਾ ਵਾਲੇ ਵਚਨ ਯਾਦ ਹੋਣੇ ਚਾਹੀਦੇ ਆ। ਅਗਰ ਤੁਸੀਂ ਲੰਮੇ ਟਾਈਮ ਤੋਂ ਇੱਕ ਬਿਮਾਰੀ ਦੇ ਵਿੱਚ ਹੋ ਜਾਂ ਦੋ ਤਿੰਨ ਬਿਮਾਰੀਆਂ, ਜਿੱਦਾਂ ਹੁਣ ਅਸੀਂ ਕਈ ਵਾਰੀ ਪ੍ਰੇਅਰ ਰਿਕੁਐਸਟ ਪੜ੍ਹਦੇ ਹਾਂ ਕਿ ਉਹ ਕਹਿ ਜਿੱਦਾਂ ਅਸੀਂ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਪ੍ਰੇਅਰ ਰਿਕੁਐਸਟ ਪੜ੍ਹੀ ਸੀ, ਉਹਦੇ ਵਿੱਚ ਉਹ ਕਹਿ ਰਹੇ ਸੀ ਕਿ ਮੇਰੀ ਆਈਜ਼ ਦੀ ਪ੍ਰੋਬਲਮ, ਮੇਰੀ ਲੱਤਾਂ ਦਰਦ ਤੇ ਮੇਰੀ ਬੈਕ ਦੀ ਪੇਨ ਜਿਹੜੀ ਆ ਉਹ ਹੁੰਦੀ ਆ ਤੇ ਉਹਦੇ ਤੋਂ ਛੁਟਕਾਰਾ ਮਿਲ ਜਾਵੇ ਤੇ ਸਰੀਰ 'ਚ ਵੀਕਨੈਸ ਵੀ ਆ।
ਕਈ ਵਾਰੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਇੱਕ ਹੀ ਬਦਨ ਦੇ ਵਿੱਚ ਹੁੰਦੀਆਂ ਕਿ ਮਾਈਗ੍ਰੇਨ ਵੀ ਆ ਜੀ, ਸਰਵਾਈਕਲ ਵੀ ਆ, ਹੈ ਫਿਰ ਇਹਨਾਂ ਨੂੰ ਪੇਟ ਦੀ ਇਨਫੈਕਸ਼ਨ ਆ, ਉੱਤੋਂ ਗਠੀਆ ਹੋ ਗਿਆ ਤੇ ਬੁਖਾਰ ਵੀ ਚੜ੍ਹਿਆ ਰਹਿੰਦਾ ਆ, ਟਾਈਫਾਈਡ ਹੋ ਗਿਆ। ਸੋ ਇਹ ਕੀ ਆ, ਇੱਕ ਹੀ ਬਾਡੀ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ। ਹੁਣ ਇਹਨਾਂ ਦੇ ਲਈ ਸਾਨੂੰ ਕਿਹੜਾ ਜ਼ਬੂਰ ਪੜ੍ਹਨਾ ਚਾਹੀਦਾ? ਤਾਂ ਸਾਨੂੰ ਪੜ੍ਹਨਾ ਚਾਹੀਦਾ ਇੱਕ ਸੌ ਤਿੰਨ ਨੰਬਰ ਜ਼ਬੂਰ। ਇੱਕ ਸੌ ਤਿੰਨ ਨੰਬਰ ਜ਼ਬੂਰ ਜਿਹੜਾ ਹੈ ਨਾ, ਉਹ ਮਲਟੀਵਿਟਾਮਿਨ ਦਾ ਕੰਮ ਕਰਦਾ। ਸੱਚੀ ਮੈਨੂੰ ਤਾਂ ਇੱਦਾਂ ਹੀ ਲੱਗਦਾ ਹੁੰਦਾ ਕਿ ਮਲਟੀਵਿਟਾਮਿਨ ਆ। ਸੋ ਇੱਕ ਸੌ ਤਿੰਨ ਨੰਬਰ ਜ਼ਬੂਰ ਜਦੋਂ ਤੁਸੀਂ ਠੋਕ ਕੇ ਇਹ ਗੱਲ ਕਹਿੰਦੇ ਆ ਨਾ, ਉਹ ਮੈਨੂੰ ਸਾਰੇ ਰੋਗਾਂ ਤੋਂ ਨਰੋਇਆ ਕਰਦਾ ਆ, ਤੇ ਤੁਸੀਂ ਉਸ ਵੇਲੇ ਡਿਕਲੇਅਰ ਕਰਦੇ ਆ, ਤੁਸੀਂ ਪ੍ਰੋਕਲੇਮ ਕਰਦੇ ਆ, ਔਰ ਜੋ ਚੀਜ਼ਾਂ ਤੁਸੀਂ ਮਸੀਹ ਉੱਤੇ ਭਰੋਸਾ ਰੱਖ ਕੇ ਡਿਕਲੇਅਰ ਕਰਦੇ ਹੋ, ਤੁਹਾਡੇ ਲਈ ਉੱਦਾਂ ਹੀ ਹੋ ਜਾਂਦੀਆਂ। ਔਰ ਜਿਹੜੀਆਂ ਬਿਮਾਰੀਆਂ ਪਾਪ ਦੀ ਵਜ੍ਹਾ ਦੇ ਨਾਲ ਆਈਆਂ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ ਆਈਆਂ, ਤੇ ਉਹ ਜ਼ਬੂਰ ਦੇ ਵਿੱਚ ਤੁਸੀਂ ਉਸ ਚੀਜ਼ ਦੇ ਲਈ ਵੀ ਨਾਲ ਦੀ ਨਾਲ ਹੀ ਪ੍ਰੇਅਰ ਕਰ ਜਾਂਦੇ ਆ, ਕਿਉਂਕਿ ਉੱਥੇ ਲਿਖਿਆ ਉਹ, ਉਹ ਮੈਨੂੰ ਸਾਰੇ ਰੋਗਾਂ ਤੋਂ ਚੰਗਿਆ ਕਰਦਾ, ਮੇਰੀ ਸਾਰੇ ਪਾਪਾਂ ਨੂੰ ਉਹ ਜਿਹੜਾ ਆ ਸ਼ਮਾ ਕਰਦਾ ਆ, ਮਾਫ ਕਰਦਾ, ਸਾਰੀ ਬੁਰਾਈ ਤੋਂ ਮੈਨੂੰ ਸ਼ੁੱਧ ਕਰਦਾ ਹੈ। ਕਹਿਣ ਤੋਂ ਭਾਵ ਕਿ ਜਿਸ ਵੀ ਵਜ੍ਹਾ ਦੇ ਨਾਲ ਉਹ ਬਿਮਾਰੀਆਂ ਆਈਆਂ, ਮੇਰਾ ਪਰਮੇਸ਼ਰ ਉਹਨਾਂ ਉਸ ਵਜ੍ਹਾ ਨੂੰ ਹੀ ਜੜ੍ਹ ਤੋਂ ਖਤਮ ਕਰ ਰਿਹਾ ਆ। ਹਾਲੇਲੂਇਆ। ਤਾਂ ਇਸ ਤਰੀਕੇ ਦੇ ਨਾਲ ਅਸੀਂ ਇੱਕ ਸੌ ਤਿੰਨ ਨੰਬਰ ਜ਼ਬੂਰ ਜਿਹੜਾ ਆ, ਅਗਰ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਜਕੜੇ ਹੋਏ ਆ, ਤੁਸੀਂ ਕਮਜ਼ੋਰੀ ਦੇ ਨਾਲ ਜਕੜੇ ਹੋਏ ਆ, ਤੇ ਤੁਸੀਂ ਉਹ ਸ਼ੁਕਰਾਨਾ ਵੀ ਆ ਔਰ ਉਹ ਤੁਹਾਡੀ ਡਿਕਲੇਅਰੇਸ਼ਨ ਵੀ ਆ। ਤਾਂ ਇੱਕ ਸੌ ਤਿੰਨ ਨੰਬਰ ਜ਼ਬੂਰ ਜਿਹੜਾ ਉਹ ਕਰੋ। ਔਰ ਇਹ, ਇਹ ਜਿਹੜੇ ਜ਼ਬੂਰ ਆ ਨਾ, ਇਹ ਮਾਰਨਿੰਗ ਵਿੱਚ ਵੀ ਤੁਸੀਂ ਪੜ੍ਹਨੇ ਆ ਔਰ ਤੁਸੀਂ ਈਵਨਿੰਗ ਵਿੱਚ ਵੀ ਪੜ੍ਹਨੇ। ਤੁਸੀਂ ਇੱਦਾਂ ਸਮਝ ਲਓ ਕਿ ਇਹ ਇੱਕ ਤੁਸੀਂ ਸਪਿਰਚੁਅਲ ਡਾਕਟਰ ਦੇ ਕੋਲ ਆਏ ਆ ਜੋ ਤੁਹਾਨੂੰ ਪ੍ਰਿਸਕ੍ਰਿਪਸ਼ਨ ਦੇ ਰਿਹਾ ਆ, ਜਿਸ ਪਰਚੀ ਦੇ ਉੱਤੇ ਲਿਖਿਆ ਹੋਇਆ ਆ ਕਿ ਇਹ ਗੋਲੀ ਕਿੰਨੇ ਕਿੰਨੇ ਵਜੇ ਖਾਣੀ ਹੈ। ਤੇ ਇਹ ਜਿਹੜੇ ਜ਼ਬੂਰ ਆ, ਇਹ ਤੁਸੀਂ ਸਵੇਰ ਨੂੰ ਵੀ ਪੜ੍ਹਨੇ ਆ ਤੇ ਤੁਸੀਂ ਰਾਤ ਨੂੰ ਵੀ ਜਿਹੜੇ ਆ ਉਹ ਜ਼ਰੂਰੀ ਪੜ੍ਹਨੇ ਹੀ ਪੜ੍ਹਨੇ ਆ। ਔਰ ਇਸ